ਕਨੋਪੀ ਵਗੈਰਾ ਬਾਈ ਲੱਗੀ ਹੋਈ ਆ। ਪਹਿਲਾਂ ਕੰਡੀਸ਼ਨ ਚੈੱਕ ਕਰ ਲਓ। ਹੁਣ ਬਾਈ ਸੋਨੀ ਦੇ ਪਹਿਲਾਂ ਮਾਡਲ ਦੀ ਗੱਲ ਕਰੀਏ ਜੀ।
ਇਹ ਇਹ ਦੋ ਹਜ਼ਾਰ ਗਿਆਰਾਂ ਮਾਡਲ ਆ, ਸੁਪਰ ਮੈਕਸ ਚ ਆ ਗਿਆ ਇਹ, ਫੁੱਲ ਟੌਪ ਮਾਡਲ ਆ।
ਹਾਂ,
ਤੇ ਟਾਇਰਾਂ ਦਾ ਬਿੱਲ ਵੀ ਮਿਲ ਜੂਗਾ। ਡਿਮਾਂਡ ਇਹਦੀ ਤਿੰਨ ਲੱਖ ਪਚਾਨਵੇਂ ਹਜ਼ਾਰ।
ਤਿੰਨ ਪਚਾਨਵੇਂ, ਠੀਕ ਆ।
ਹਾਂਜੀ, ਇਹ ਆਪਾਂ ਇੱਕ ਰੇਟ ਟਰੈਕਟਰ ਦੇ ਦਿਆਂਗੇ ਜੀ ਤਿੰਨ ਲੱਖ ਤੇ ਇੱਕ ਹੀ ਰੇਟ ਸੱਠ ਹਜ਼ਾਰ ਦਾ ਸੌਦਾ। ਬਾਕੀ ਇੱਕ ਫਾਰਮ ਟਰੱਕ ਇਹਦੀ ਡਿਟੋ ਕਾਪੀ ਇੱਕ ਆਪਣੇ ਕੋਲੇ ਹੋਰ ਵੀ ਹੈਗੀ ਹੈਗੀ।
ਫਾਰਮ ਟਰੈਕ ਸੱਠ ਬਾਈ ਇੱਕ ਹੋਰ ਖੜਾ ਹੈਗਾ, ਇਹ ਵੀ ਦਿਖਾਈਏ ਫਿਰ।
ਹਾਂ, ਇਹਦੀ ਡਿਟੋ ਕਾਪੀ ਹੈ। ਹਾਂ, ਦਿਖਾ ਦਿਓ, ਨਹੀਂ ਤਾਂ ਬਸ ਉਹੀ ਚੀਜ਼ ਹੀ ਆ।
ਡਿਟੋ ਕਾਪੀ ਆ ਹਨਾ, ਸੇਮ ਹੀ ਆ।
ਇਹ ਲੈ ਜੇ, ਉਹ ਲੈ ਜੇ, ਇੱਕ ਚੀਜ਼ ਹੀ ਆ।
ਲੈ ਬਾਈ, ਇਹ ਕਿਹੜਾ ਮਾਡਲ ਆ? ਗਿਆਰਾਂ ਹੀ ਮਾਡਲ ਆ ਤੇ ਡਿਮਾਂਡ ਹੈਗੀ ਆ ਤਿੰਨ ਅਠਾਸੀ, ਤਿੰਨ ਅਠਾਸੀ ਡਿਮਾਂਡ ਆ ਬਾਈ।
ਇਹ ਗਿਆਰਾਂ। ਹਾਂ, ਇਹ ਇਹਨਾਂ ਦਾ ਦੋਨਾਂ ਦਾ ਰੇਟ ਸੇਮ ਹੀ ਹੈਗਾ, ਜਿੰਨਾ ਉਹਦਾ ਦੱਸਿਆ ਸੀ ਉਹਨੇ ਦੇ ਹੀ ਇਹ ਹੈਗਾ, ਉਹੀ ਸੇਮ ਹੀ ਡਿਟੋ ਕੰਡੀਸ਼ਨ ਹੀ ਇਹਦੀ ਹੈਗੀ।
ਤੇ ਬਾਈ ਠੀਕ ਆ। ਹਾਂ ਹਾਂ, ਕਨੋਪੀ ਵਗੈਰਾ ਬਾਈ ਲੱਗੀ ਹੋਈ ਆ ਤੇ ਇੰਜਨ ਉਂਜਨ ਦਾ ਓਕੇ ਹੈ ਜੀ।
ਹਾਂ, ਟਾਇਰ ਨਵੇਂ ਹੈਗੇ, ਉਹ ਉਹ ਭਾਵੇਂ ਵਾਹ ਕੇ ਤਸੱਲੀ ਕਰ ਲੈ, ਇੰਜਨ ਗੇਅਰ ਪੱਖੋਂ ਕੋਈ ਉਹ ਨਹੀਂ ਕਮੀ।
ਠੀਕ ਆ, ਲਗਭਗ ਸੇਮ ਹੀ ਡਿਟੋ ਕਾਪੀ ਆ ਬਾਈ, ਜਿੰਨੇ ਟਾਇਰ ਇਹਦੇ ਸੇਮ ਆ ਨਾ।
ਜੇ ਕਿਸੇ ਨੇ ਇੱਕ ਇੱਕ ਆਫਰ ਹੈਗਾ, ਜੇ ਕਿਸੇ ਨੇ ਇੱਕ ਘਰ ਦੇਣੇ ਜਾਂ ਚਾਚੇ ਤਾਏ ਨੇ ਲੈ ਕੇ ਆਣਾ, ਉਹਨਾਂ ਨੂੰ ਡਿਸਕਾਊਂਟ ਪੰਜ ਪੰਜ ਹਜ਼ਾਰ ਰੁਪਇਆ ਕਰ ਦਿਆਂਗਾ।
ਹਾਂ, ਪੰਜ ਪੰਜ ਹਜ਼ਾਰ ਰੁਪਇਆ ਐਕਸਟਰਾ ਡਿਸਕਾਊਂਟ ਹੋ ਜਾਊਗਾ।
ਹਾਂ, ਦੋਨਾਂ ਨੇ ਕਿਸੇ ਨੇ ਇਕੱਠੇ ਲੈ ਕੇ ਜਾਣੇ ਆ।
ਹਾਂ, ਡਿਸਕਾਊਂਟ ਕਰਕੇ ਕਿੰਨੇ ਦਾ ਦੱਸਿਆ ਸੀਗਾ?
ਹਾਂ, ਉਹ ਆਓ ਤਿੰਨ ਲੱਖ ਸੱਠ ਸੱਠ ਹਜ਼ਾਰ ਦੇ ਆਖਿਆ ਸੀ ਕਿ ਪੈਂਹਠ। ਇਹ ਮਾਡਲ ਮਾਰ ਕੇ ਇਹਦੇ ਅੱਠ ਦੇ ਆ, ਆਰਸੀ ਇਹਦੀ ਦਸ ਦੀ ਹੈਗੀ। ਰੇਟ ਇਹਦੀ ਤਿੰਨ ਲੱਖ ਪੰਤਾਲੀ ਹਜ਼ਾਰ ਡਿਮਾਂਡ ਆ, ਇਹ ਆਪਾਂ ਤਿੰਨ ਲੱਖ ਤੇ ਹਾਂ ਨਾ ਪੰਦਰਾਂ ਹਜ਼ਾਰ ਦਾ ਰੇਟ ਦੇਣਾ ਸੌਦਾ।
ਤਿੰਨ ਪੰਦਰਾਂ ਦਾ, ਹੁਣ ਅੱਠ ਸੌ ਪਚਵੰਜਾ ਬਾਈ।
ਹਾਂਜੀ ਹਾਂਜੀ, ਦੋ ਹਜ਼ਾਰ ਬਾਰਾਂ ਮਾਡਲ, ਇਹ ਵੀ ਫੁੱਲ ਟੌਪ ਮਾਡਲ ਆ ਗਿਆ। ਫਿਰ ਦਾ ਇਹ ਵੀ ਫੁੱਲ ਚੰਗਾ ਗਾ, ਵਾਹ ਕੇ ਤਸੱਲੀ ਕਰਕੇ ਲੈ ਜੇ ਭਾਵੇਂ। ਲੱਖ ਅਠਵੰਜਾ ਹਜ਼ਾਰ ਇਹਦੀ ਡਿਮਾਂਡ ਆ, ਇਹਦਾ ਸੌਦਾ ਹੋਊਗਾ ਜੀ।
ਠੀਕ ਆ,
ਇਹ ਆਪਾਂ ਟਰੈਕਟਰ ਦੇ ਦਿਆਂਗੇ ਹਾਂ ਨਾ ਚ ਇੱਕ ਹੀ ਰੇਟ ਚਾਰ ਲੱਖ ਤੇ ਤੀਹ ਹਜ਼ਾਰ।
ਠੀਕ ਆ ਜੀ।
ਖਿੱਚ ਕੇ ਦਾ ਦਸ ਹਜ਼ਾਰ ਰੁਪਇਆ ਮੰਨ ਕੇ ਚੱਲ ਵੀ ਜਿਹੜਾ ਕੋਈ ਆਪਣੀ ਵੀਡੀਓ ਦੇਖ ਕੇ ਆਉਂਦਾ, ਸ਼ੇਅਰ ਕਰਕੇ ਆਉਂਦਾ, ਉਹਦਾ ਦਸ ਹਜ਼ਾਰ ਰੁਪਇਆ ਮਾਨਤਾਨ ਹੀ ਆ ਇਹਦੇ ਚ।
ਪੰਜ ਪੈਂਹਠ ਸੀਗਾ ਤੇ ਪੰਜ ਪੱਚੀ ਦਾ ਦੇ ਦੋਗੇ।
ਹਾਂ, ਉਹ ਵੀ ਜੇਕਰ ਤੇਰੀ ਕੋਈ ਵੀਡੀਓ ਦੇਖ ਕੇ ਆਉਂਦਾ ਹਨਾ, ਆਪਣੀ ਸ਼ੇਅਰ ਕਰਕੇ ਆਉਂਦਾ ਹੈਗਾ, ਉਹਦੇ ਵਾਸਤੇ ਡਿਸਕਾਊਂਟ ਹੈਗਾ, ਉਹ ਨਹੀਂ।
ਜੀ ਜੀ ਬਾਈ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਫੇਰ ਤਲਵੰਡੀ ਸਾਬੋ ਬਾਈ ਸੋਨੀ ਦੇ ਕੋਲ ਪਹੁੰਚੇ ਆ। ਸੋਨੀ ਬਾਈ ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਹੋਰ ਜੀ ਠੀਕ ਠਾਕ ਹੋ? ਬਹੁਤ ਵਧੀਆ ਜੀ, ਆਪਣੇ ਸੁਣਾਓ, ਸਿਹਤਾਂ ਠੀਕ ਆ?
ਬਹੁਤ ਵਧੀਆ ਜੀ, ਬਹੁਤ ਵਧੀਆ। ਡਿਸਕਾਊਂਟ ਕਿੰਨੇ ਕੁ ਰੱਖੇ ਹੋਏ ਆ
ਡਿਸਕਾਊਂਟ ਮੰਨ ਕੇ ਚੱਲੋ ਵੀ ਹੁੰਦੇ ਹੀ ਆਗੇ ਜਿੰਨੇ।
ਨਵੇਂ?
ਹਾਂ, ਨਵੇਂ ਟਰੈਕਟਰ ਜਿਹੜੇ ਕੋਈ ਦਸ ਬਾਰਾਂ ਆਏ ਆਗੇ, ਉਹਨਾਂ ਦਾ ਵੱਧ ਤੋਂ ਵੱਧ ਜਿੰਨਾ ਹੋਊਗਾ ਆਪਣੇ ਸੱਜਣ ਭਰਾਵਾਂ ਨੂੰ ਦੇਵਾਂਗੇ।
ਹਾਂ ਹਾਂ,
ਜਿਹੜਾ ਕੋਈ ਆਪਣੀ ਵੀਡੀਓ ਦੇਖ ਕੇ ਸ਼ੇਅਰ ਕਰਕੇ ਆਊਗਾ, ਕੋਈ ਗੱਲ ਨਹੀਂ, ਉਹਦਾ ਅਲੱਗ ਤੋਂ ਹਜ਼ਾਰ ਦੋ ਹਜ਼ਾਰ ਰੁਪਏ ਦਾ ਮਾਨਤਾਨ ਕਰਦੇ ਆਂ।
ਠੀਕ ਹੈ ਜੀ,
ਉਹ ਸੌਦੇ ਤੋਂ ਬਾਅਦ ਚ ਆਪਣੇ ਨਾਲ ਸੌਦਾ ਨਿਬੇੜ ਕੇ ਉਹ ਤੋਂ ਬਾਅਦ ਦੱਸਦੇ, ਭਾਵੇਂ ਉਸ ਤੋਂ ਬਾਅਦ ਕਰਦੇ ਆਂ।
ਠੀਕ ਆ ਬਾਈ, thank you ਜੀ। ਜੀ ਜੀ ਬਾਈ, ਜੀ ਜੀ ਬਾਈ।
ਹਾਂ,
ਜੀ ਬਾਈ, ਆਪਾਂ ਸੋਨਾਲੀਕਾ ਤੋਂ ਹੁਣ ਸ਼ੁਰੂ ਕਰਦੇ ਹਾਂ। ਸੋਨੀ ਬਾਈ, ਇਹਦਾ ਮਾਡਲ ਦੱਸੋ ਜੀ।
ਇਹ ਮਾਡਲ ਮਾਰ ਕੇ ਇਹਦੇ ਅੱਠ ਦੇ ਆ, ਆਰਸੀ ਇਹਦੀ ਦਸ ਦੀ ਹੈਗੀ।
ਠੀਕ ਹੈ ਜੀ,
ਟਾਇਰਾਂ ਦੀ ਜੇਕਰ ਗੱਲ ਕਰੀਏ, ਮੰਨ ਕੇ ਚੱਲੋ ਵੀ ਪਚੱਤਰ ਅੱਸੀ ਪੈਸੇ ਮਗਰਲੇ ਆ, ਫਰੰਟ ਹੈਗੇ ਨੱਬੇ ਪੈਸੇ।
ਨੱਬੇ ਪੈਸੇ ਹੈ ਨਾ।
ਹਾਂਜੀ ਹਾਂਜੀ, ਬਾਕੀ ਟਰੈਕਟਰ ਦੀ ਕੰਡੀਸ਼ਨ ਚੈੱਕ ਕਰਾ ਦਿਓ।
ਹੂੰ
ਟਰੈਕਟਰ ਨਾ ਓਰੀਜਨਲ ਆ ਸਾਰਾ, ਅਜੇ ਤੱਕ ਟਰੈਕਟਰ ਦੀ ਪੰਪ ਵਾਲੀ ਸੀਲ ਤੱਕ ਵੀ ਨਾਲ ਲਈ ਲੱਗੀ ਹੋਈ ਆ, ਕਿਤੇ ਇੰਜਨ ਨੂੰ ਚਾਬੀ ਲੱਗੀ ਹੋਵੇ, ਫੁੱਲ ਗਾਰੰਟੀ ਆਪਣੀ ਵਿੱਚੋਂ ਕੰਡੀਸ਼ਨ ਚੈੱਕ।
ਜੀ ਬਾਈ। ਹਾਂ, ਸਾਰਾ ਡਰਾਈ ਪਿਆ ਹੋਇਆ ਇੰਜਣ ਆ।
ਹਾਂ, ਨਵਾਂ ਟਰੈਕਟਰ ਆ ਜਾਮਾ, ਚਮਕ ਵੀ ਟਰੈਕਟਰ ਤੇ ਉਵੇਂ ਪਈ ਆ, ਇਸੇ ਉਸੇ ਦੀ ਰੇਤਾ ਮਿੱਟੀ ਪਿਆ ਪਿਆ ਹੈਗਾ।
ਹੂੰ
ਤੇ ਬਾਕੀ ਇਹ ਫੁੱਲ ਟੌਪ ਮਾਡਲ ਚ ਆ ਗਿਆ, ਸੱਠ ਵਾਲਾ, ਚਾਰ ਸਿਲੰਡਰ, ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, ਰਿਵਰਸ ਪੀਟੀਓ ਆ।
ਠੀਕ ਆ।
ਵੇਟ ਬੂਟ ਦੇਖੋ, ਚੈੱਕ ਕਰਵਾ ਦਿਓ। ਵੇਟ ਬੂਟ ਨਾਲ ਰਿੰਬ ਰੁੰਬ ਆ, ਨਿਕਲ ਨੁਕਲ ਵੀ ਉਵੇਂ ਪਿਆ ਵਿੱਚੋਂ।
ਹੂੰ ਨਾਲ ਦੇ ਆ ਸਾਰਾ ਕੁਝ।
ਮਗਰਾੜ ਦੀ ਕੰਡੀਸ਼ਨ ਵੀ ਚੈੱਕ ਕਰਾ ਦਿਓ।
ਹਾਂ, ਲਓ ਜੀ,
ਆ ਮਗਰੋਂ ਮਗਰੋਂ ਚੈੱਕ ਕਰਵਾ ਦਿਓ ਨਾ, ਹੁੱਕ ਹੱਕ ਦੀ ਕੰਡੀਸ਼ਨ।
ਹਾਂ
ਕੋਈ ਇਹ ਨਹੀਂਗਾ ਵੀ ਕਿਰਾਏ ਭਾੜੇ ਦੇ ਚੱਲਿਆ ਹੋਊਗਾ, ਫਸਟ ਪਾਰਟੀ ਦਾ ਟਰੈਕਟਰ ਆ, ਨਵਾਂ ਟਰੈਕਟਰ ਮੰਨ ਕੇ ਆ ਜਾਏਗਾ।
ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਲੈ ਵੀ ਛਤਰੀ ਛੁਤਰੀ ਸਾਰਾ ਕੁਝ ਲੱਗਿਆ ਹੋਇਆ ਨਾਲ।
ਆਹ ਇੰਡੀਕੇਟਰ ਵੀ ਮਗਰ ਲਿਆ, ਛੋਟੇ ਵੀ ਨਾਲ ਦੇ ਆਏ ਤੱਕ ਨਹੀਂ ਆ ਰਹਿੰਦੇ ਨਹੀਂਗੇ, ਟੁੱਟ ਜਾਂਦੇ ਆ।
ਹਾਂ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਜਿਹੜਾ ਟਰੈਕਟਰ ਪਿਆ ਹੋਇਆ।
ਇਧਰੋਂ ਵੀ ਚੈੱਕ ਕਰਵਾ ਦਿਓ, ਪੰਪ ਵੀ ਨਾਲ ਦੇ ਆਏ ਤੱਕ ਟਰੈਕਟਰ ਦੇ, ਲਿਫਟ ਵਾਲਾ, ਪਾਵਰ ਵਾਲਾ।
ਹਾਂ, ਹੂੰ,
ਇਧਰੋਂ ਆਹ ਚੀਜ਼ਾਂ ਦੀ ਪੈਰ ਪੂਰ ਦਾਨ ਵੀ ਚੈੱਕ ਕਰਵਾ ਦਿਓ, ਪੂਰਾ ਨਵਾਂ ਮੰਨ ਕੇ ਆ ਜੇ ਯਾਰ।
ਬਿਲਕੁਲ ਸਾਫ਼ ਪਏ ਹੋਏ ਆ ਬਾਈ। ਹਾਂ, ਤੇ ਰੇਟ ਬਾਈ ਸੋਨੀ?
ਬਾਕੀ ਆਪਦੀ ਤਸੱਲੀ ਕਰ ਲਿਆ ਆ ਕੇ ਹਨਾ। ਰੇਟ ਇਹਦੀ ਤਿੰਨ ਲੱਖ ਪੰਤਾਲੀ ਹਜ਼ਾਰ ਡਿਮਾਂਡ ਆ, ਇਹ ਆਪਾਂ ਤਿੰਨ ਲੱਖ ਤੇ ਹਾਂ ਨਾ ਪੰਦਰਾਂ ਹਜ਼ਾਰ ਦਾ ਰੇਟ ਦੇਣਾ ਸੌਦਾ।
ਤਿੰਨ ਪੰਦਰਾਂ ਦਾ।
ਹਾਂਜੀ ਹਾਂਜੀ।
ਠੀਕ ਆ ਬਾਈ। ਬਾਈ
ਨੂੰ ਆ ਚੈੱਕ ਕਰਵਾ ਦੇ, ਦੋ ਹਜ਼ਾਰ ਤੇ ਸਤਾਰਾਂ ਮਾਡਲ ਆ, ਪੰਜ ਲੱਖ ਪੈਂਹਠ ਹਜ਼ਾਰ ਡਿਮਾਂਡ ਆ।
ਪੰਜ ਪੈਂਹਠ।
ਹਾਂ ਹਾਂ, ਆ ਮੰਨ ਕੇ ਚੱਲ ਵੀ ਜਮਾ ਨਵਾਂ ਟਰੈਕਟਰ ਆ।
ਹੂੰ,
ਇਹਦੇ ਅਗਲੇ ਟਾਇਰ ਨਾਲ ਦੇ ਆ, ਮਗਰਲੇ ਵੀ ਆਪਾਂ ਨਾਲ ਦੇ ਲਾਏ ਆ ਕਿ ਸੱਤਰ ਪੈਸੇ ਟਾਇਰ ਸੀਗੇ, ਤੇ ਉਹ ਲੈਣਾ ਕਿਸੇ ਨੇ ਬੰਦੇ ਨੇ ਉਹ ਵੀ ਦੇ ਦਿਆਂਗੇ, ਉਹ ਟਾਇਰਾਂ 'ਚ ਲੈਣਾਗਾ।
ਹਾਂ, ਹੂੰ, ਆ ਸੀਲ ਵਗੈਰਾ ਬਾਈ ਉਵੇਂ ਆ।
ਬਾਈ ਨਿਊਜ਼ਲ ਨੂੰ ਚਾਬੀ ਵੀ ਨਹੀਂ ਲੱਗੀ ਅਜੇ ਤੱਕ।
ਹਾਂ,
ਫਸਟ ਪਾਰਟੀ ਦਾ ਟਰੈਕਟਰ ਆ, ਵਿੱਚੋਂ ਟਰੈਕਟਰ ਦੀ ਕੰਡੀਸ਼ਨ ਚੈੱਕ ਕਰਵਾ ਦਿਓ।
ਤੇ ਸੋਨੀ ਨੰਬਰ ਹੈ ਕਿੱਥੋਂ ਦਾ ਬਾਈ?
ਨੰਬਰ ਇਹਦਾ ਹਰਿਆਣੇ ਦਾ, ਐਨਓਸੀ ਆਪਾਂ ਲੈ ਕੇ ਜਾਵਾਂਗੇ।
ਐਨਓਸੀ ਲੈ ਕੇ ਦਿਓਗੇ। ਲਓ ਜੀ, ਬਿਲਕੁਲ ਬਾਈ ਡਰਾਈ ਆ ਜਿਹੜਾ ਸਾਰਿਆਂ ਨੂੰ ਪਲੱਸ ਪੁਆਇੰਟ ਆ।
ਹਾਂ, ਜਮਾ ਨਵਾਂ ਮੰਨ ਕੇ ਆ ਜੀ ਯਾਰ। ਆ ਮਗਰੋਂ ਆ ਚੈੱਕ ਕਰਵਾ ਦੇ, ਮਗਰਾੜਾਂ ਦੀ ਕੰਡੀਸ਼ਨ ਚੈੱਕ ਕਰਵਾ ਦੇ,
ਹਾਂ,
ਰਿੰਬਾਂ ਦੀ ਆ ਮਗਰਾੜਾਂ ਦੇ ਵਿੱਚੋਂ ਚੈੱਕ ਕਰਵਾ ਦਿਓ, ਅਜੇ ਤੱਕ ਪੂਰਾ ਜੰਗਾਲ ਵੀ ਨਹੀਂ ਗਈ।
ਲਓ ਜੀ।
ਨਾਲ ਦੇ ਆ ਛੱਤਾਂ ਛੁੱਤਾਂ ਦਿਖਾਇਓ ਬੈਠਣ ਵਾਲੀਆਂ,
ਹੂੰ, ਬਿਲਕੁਲ ਬਾਈ ਸਾਫ਼ ਪਈਆਂ ਹੋਈਆਂ।
ਕਿਤੇ ਵੀ ਕਲਮ ਲੱਗੀ ਹੋਵੇ ਯਾਰ, ਆਉਣ ਜਾਣ ਦਾ ਭਾਵੇਂ ਤੇਲ ਦਾ ਖਰਚਾ ਲੈ ਲਈ। ਹਾਂ, ਜਿਹੜੀ ਚੀਜ਼ ਆ ਜਿੰਨੀ ਆ ਦੱਸ ਕੇ ਦੇਵਾਂਗੇ। ਇਹ ਸੌ ਚੋਂ ਮੰਨ ਕੇ ਚੱਲ ਵੀ ਅਠਾਨਵੇਂ ਪਰਸੈਂਟ ਦੇ ਨਾਲ ਹੈਗਾ ਟਰੈਕਟਰ।
ਠੀਕ ਆ ਜੀ ਬਾਈ।
ਇਹ ਇੱਕ ਦੋ ਪਰਸੈਂਟ ਉਹ ਵੀ ਪਤਾ ਕੀ ਆ, ਜਿਵੇਂ ਨਟ ਬੋਲਟ ਕੋਈ ਮਾੜਾ ਮੋਟਾ ਹੋਇਆ ਹੈਗਾ।
ਨਹੀਂ ਚਲੋ ਉਹ ਤਾਂ ਹੋ ਹੀ ਜਾਂਦਾ ਬਾਈ।
ਹਾਂ, ਨਟ ਬੋਲਟ ਹੀ ਆ।
ਹੁੱਕ ਹੁੱਕ ਨਾ ਹੁੱਕ ਵਧੀਆ ਕੰਡੀਸ਼ਨ ਦੇ ਵਿੱਚ ਪਈ ਹੋਈ ਆ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ ਗਿਆ, ਬੈਕ ਸਾਈਡ।
ਹਾਂ, ਬਾਕੀ ਆ ਆ ਚੀਜ਼ ਨਹੀਂ, ਇੰਨੇ ਚੰਗੇ ਮਗਰਾੜ ਸਤਾਰਾਂ ਮਾਡਲ ਦੇ ਰਹਿੰਦੇ ਨੇਗੇ।
ਹਾਂ, ਗਲ ਜਾਂਦੇ ਆ ਯਾਰ।
ਆਹ ਰਿੰਬ ਚੈੱਕ ਕਰਾ ਦੇ, ਹਾਂ ਵਿੱਚੋਂ ਵੀ ਚੈੱਕ ਕਰਾ ਦੇ।
ਹਾਂ,
ਬੰਦੇ ਨੇ ਨਾ ਇੰਨੀ ਸਮਾਈ ਚੱਲਿਆ, ਜਿਹੜੇ ਜੋੜਾਂ 'ਚ ਨਾ ਮਾੜਾ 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 ਰੰਗ ਦਾ ਉਹ ਭਰਿਆ ਹੋਇਆ ਵੀ ਜੰਗਾਲ ਨਾ ਪਵੇ, ਇਹੋ ਜਿਹੀਆਂ ਚੀਜ਼ਾਂ ਤੋਂ ਸਮਾਈ ਦਾ ਪਤਾ ਲੱਗਦਾ।
ਠੀਕ ਹੈ ਜੀ।
ਰਿੰਬ ਆ ਬਾਡੀ ਦੀ ਚਮਕ ਵੀ ਚੈੱਕ ਕਰਾ ਦੇ,
ਹੂੰ, ਬਿਲਕੁਲ ਸਾਫ਼ ਪਿਆ ਹੋਇਆ।
ਸਾਰਾ ਇੱਕੋ ਜਿਹਾ ਉੱਪਰ ਥੱਲਿਓਂ ਮੰਨ ਕੇ ਚੱਲ ਵੀ ਉਹ ਨਹੀਂ ਆ ਵੀ ਕਿਸੇ ਵੀ ਤਰ੍ਹਾਂ ਦੀ ਇੱਕ ਪਰਸੈਂਟ ਵੀ ਕਮੀ ਹੋਊਗੀ।
ਪੈਰਦਾਨ ਵਗੈਰਾ ਬਾਈ ਦੇਖ ਲਓ। ਠੀਕ ਆ, ਸ਼ੀਟ ਸ਼ੂਟ ਉੱਤੋਂ ਛਤਰੀ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਆ।
ਹਾਂ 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 ਹਾਂ, ਬਾਕੀ ਜਸਤੀ ਪਾਈਪਾਂ ਵਾਲੀ ਛਤਰੀ ਲੱਗੀ ਹੈਗੀ।
ਤੀ ਪਾਈਪਾਂ ਦੀ ਜਿਹੜੀ ਛਤਰੀ ਆ ਗਈ। ਲਓ ਜੀ, ਹੁਣ ਬਾਈ ਇਹਦੇ ਡਿਸਕਾਊਂਟ ਦੀ ਗੱਲ ਕਰੀਏ ਤਾਂ
ਡਿਸਕਾਊਂਟ ਇਹਦਾ ਸਤਾਰਾਂ ਮਾਡਲ ਪੰਜ ਲੱਖ ਪੈਂਹਠ ਹਜ਼ਾਰ ਡਿਮਾਂਡ ਆ, ਇਹ ਕੀ ਰੇਟ ਆਪਾਂ ਦੇ ਦਿਆਂਗੇ ਪੰਜ ਲੱਖ
ਖਿੱਚ ਕੇ ਕਰਨਾ ਸੋਨੀ।
ਖਿੱਚ ਕੇ ਕਹਿਣਾ ਪੈਂਤੀ ਸੀਗਾ, ਚੱਲ ਸਵਾ ਪੰਜ ਲੱਖ ਦਾ ਹਾਂ ਨਾਲ ਸੌਦਾ ਦੇ ਦਿਆਂਗੇ ਯਾਰ।
ਹੂੰ, ਠੀਕ ਹੈ ਜੀ।
ਖਿੱਚ ਕੇ ਤਾਂ ਦਸ ਹਜ਼ਾਰ ਰੁਪਏ ਮੰਨ ਕੇ ਚੱਲ ਵੀ ਜਿਹੜਾ ਕੋਈ ਆਪਣੀ ਵੀਡੀਓ ਦੇਖ ਕੇ ਆਉਂਦਾ, ਸ਼ੇਅਰ ਕਰਕੇ ਆਉਂਦਾ, ਉਹਦਾ ਦਸ ਹਜ਼ਾਰ ਰੁਪਏ ਮਾਨਤਾਨ ਹੀ ਆ ਇਹਦੇ ਚ।
ਪੰਜ ਪੈਂਹਠ ਸੀਗਾ ਤੇ ਪੰਜ ਪੱਚੀ ਦਾ ਦੇ ਦੋਗੇ।
ਹਾਂ, ਉਹ ਵੀ ਜੇਕਰ ਤੇਰੀ ਕੋਈ ਵੀਡੀਓ ਦੇਖ ਕੇ ਆਉਂਦਾ ਹਨਾ, ਆਪਣੀ ਸ਼ੇਅਰ ਕਰਕੇ ਆਉਂਦਾ ਹੈਗਾ, ਉਹਦੇ ਵਾਸਤੇ ਡਿਸਕਾਊਂਟ ਹੈਗਾ।
ਜੀ ਜੀ ਬਾਈ,
ਉਹ ਨਹੀਂ, ਉਹ ਆਮ ਬੰਦੇ ਨੂੰ ਆਪਾਂ ਪੰਜ ਲੱਖ ਪੈਂਤੀ ਹਜ਼ਾਰ ਦੀ ਦੇਣਾਗਾ।
ਠੀਕ ਹੈ ਜੀ।
ਹੈਗਾ ਵੀ ਆ ਜਿਹੜੇ ਹਿਸਾਬ ਨਾਲ ਨਵਾਂ ਟਰੈਕਟਰ ਆ।
ਲੈ ਵੀ ਆ ਕੇ ਸਕਰੀਨਸ਼ਾਟ ਬਾਈ ਦਿਖਾ ਦਿਓ, ਜਿਹੜਾ ਵੀ ਵੀਰ ਆਇਆ। ਬਾਈ ਦਾ ਨੰਬਰ ਆਪਾਂ ਛੱਡ ਦਿਆਂਗੇ ਐਂਡ ਤੇ।
ਇਧਰੋਂ ਚੈੱਕ ਕਰਵਾ ਦਿਓ, ਆਹ
ਲਓ ਜੀ, ਹੁਣ ਆਪਾਂ ਦੂਸਰਾ ਟਰੈਕਟਰ ਦਿਖਾਉਣ ਲੱਗੇ ਆ। ਕਿਹੜਾ ਬਾਈ?
ਆਹ ਦਿਖਾ ਦਿਓ।
ਪੰਤਾਲੀ?
ਹਾਂ, ਫਾਰਮ ਟਰੱਕ ਪੰਤਾਲੀ।
ਪੰਤਾਲੀ ਬਾਈ।
ਇਹ ਦੋ ਹਜ਼ਾਰ ਤੇ ਹੈਗਾ ਛੇ ਮਾਡਲ ਆ।
ਦੋ ਹਜ਼ਾਰ ਛੇ ਮਾਡਲ ਆ ਤੇ ਦੋ ਸੈਂਤੀ ਬਾਈ ਰੇਟ ਆ ਹਨਾ?
ਹਾਂਜੀ। ਹਾਂਜੀ।
ਪੰਜਾਬ ਨੰਬਰ ਆ ਗਿਆ।
ਹਾਂਜੀ।
ਤੇ ਟਾਇਰ ਬਿਲਕੁਲ ਬਾਈ ਨਵੇਂ ਆ ਗਏ।
ਟਾਇਰ ਨਵੇਂ ਹੈਗੇ। ਟਾਇਰਾਂ ਦਾ ਬਿੱਲ ਮਿਲ ਜੂਗਾ। ਤਿਆਰੀ ਇਹਦੀ ਮਾੜੀ ਮੋਟੀ ਹੋਈ ਆ, ਮੰਨ ਕੇ ਆਵੇ।
ਠੀਕ ਆ। ਹਾਂ,
ਤਿਆਰ ਹੋਇਆ ਵਿਆ ਵੀ, ਕਹਿਣ ਦਾ ਭਾਵ ਚੰਗਾ ਹੋਇਆ ਵਿਆ, ਉਹ ਤਾਂ ਹੈ ਨਹੀਂਗਾ ਵੀ ਇੱਕ ਤਾਂ ਹੁੰਦਾ ਵੀ ਕੋਈ ਵੱਜਾ ਹੁੰਦਾ ਵੀ ਚੰਗੀ ਤਿਆਰੀ ਹੋਈ ਆ, ਆਮ ਬੰਦੇ ਨੂੰ ਪਤਾ ਨਹੀਂ ਲੱਗਦਾ।
ਠੀਕ ਆ।
ਇੰਜਨ ਗੇਅਰ ਸਹੀ ਹੈਗਾ, ਕੀ ਟਾਇਰ ਟੂਰ, ਸਮਾਨ ਸੱਪਾ ਸਾਰਾ ਕੁਛ ਇਹ ਤੋਂ ਲੈ ਕੇ ਜੈਡ ਤੱਕ ਅਸੈਸਰੀ ਕੰਪਲੀਟ ਮਿਲੂਗੀ।
ਠੀਕ। ਹੂੰ।
ਹਾਂਜੀ ਹਾਂਜੀ।
ਤੇ ਕ- ਸੋਨੀ, ਕਿਹੜੇ ਓਨਰ ਆ ਇਹ?
ਇਹ ਤਾਂ ਡਾਊਨ ਮਾਡਲ ਆ, ਇਹ ਤਾਂ ਦੂਜੇ ਤੀਜੇ ਚੌਥੇ ਵੀ ਹੋ ਸਕਦਾ, ਦੂਜੇ ਤੀਜੇ ਦਾ ਪੱਕਾ ਹੋਊਗਾ ਹੀ ਹੋਊਗਾ। ਊਂ ਹੈ ਪੰਜਾਬ ਨੰਬਰ।
ਠੀਕ ਆ, ਠੀਕ ਆ, ਠੀਕ ਆ। ਪੰਜਾਬ ਨੰਬਰ ਆ ਗਿਆ।
ਹਾਂਜੀ।
ਲਓ ਜੀ।
ਦੋ ਲੱਖ ਸੈਂਤੀ ਹਜ਼ਾਰ ਇਹਦੀ ਡਿਮਾਂਡ ਆ ਗਈ। ਇਹ ਆਪਾਂ ਇੱਕ ਹੀ ਰੇਟ ਟਰੈਕਟਰ ਦੇ ਦਿਆਂਗੇ ਹਾਂ ਨਾ ਚ ਦੋ ਲੱਖ ਤੇ ਦਸ ਹਜ਼ਾਰ ਦਾ।
ਦੋ ਸੈਂਤੀ ਡਿਮਾਂਡ ਸੀ, ਦੋ ਦਸ ਦੇ ਵਿੱਚ ਬਾਈ ਦੇ ਦੇਣਗੇ।
ਹਾਂ ਨਾ ਚ ਦੇਣ ਵਾਲਾ ਰੇਟ ਹੀ ਹੈ ਇਹਦਾ। ਇਹਦਾ ਵਿੱਚ ਹਾਂ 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 ਬਾਕੀ ਟਾਇਰ ਟੂਰ ਨਵੇਂ ਆ ਗਏ, ਛੇ ਮਾਡਲ ਆ, ਪੰਜਾਬ ਨੰਬਰ ਆ ਹਨਾ।
ਹਾਂ, ਸਤਾਈ ਹਜ਼ਾਰ ਰੁਪਏ ਡਿਸਕਾਊਂਟ ਹੋ ਗਿਆ। ਜੀ ਬਾਈ।
ਹਾਂਜੀ ਹਾਂਜੀ।
ਲੈ ਬਈ, ਸੱਤ ਸੌ ਪੰਜਾਹ ਸੋਨਾਲੀਕਾ।
ਹਾਂਜੀ ਹਾਂਜੀ। ਇਹ ਦੋ ਇਹ ਦੋ ਹਜ਼ਾਰ ਨੌ ਮਾਡਲ ਆਗਾ।
ਹਾਂ ਸੋਨੀ ਬਾਈ, ਇਹਦੇ ਬਾਰੇ ਦੱਸੋ। ਨੌ ਮਾਡਲ ਜੀ।
ਹਾਂਜੀ।
ਠੀਕ ਆ।
ਇਹਦੇ ਵੀ ਟਾਇਰ ਉਹ ਤਾਂ ਨਵੇਂ ਹੀ ਕਹਿ ਸਕਦੇ ਆਪਾਂ, ਤੁਸੀਂ ਨੱਬੇ ਪੈਸੇ ਲਾ ਲਓ ਬੀਕੇਟੀ ਦੇ।
ਹਾਂ,
ਇੰਜਨ ਗੀਅਰ ਦੀ ਇਹਦੀ ਵੀ ਫੁੱਲ ਗਾਰੰਟੀ ਆ, ਵਾਹ ਕੇ ਤਸੱਲੀ ਕਰ ਲਈ, ਰੰਗ ਪੇਂਟ ਰੇਨ ਵਾਲਾ ਸਾਰਾ।
ਠੀਕ ਆ। ਕਿਤੇ ਕਲਮ ਤਾਂ ਨਹੀਂ ਲੱਗੀ?
ਇਹਦੇ ਮਗਰਾੜਾਂ ਤੇ ਲੱਗੀ ਆ ਇਕੱਲੀ, ਹੋਰ ਕਿਤੇ ਵੀ ਨਹੀਂ ਲੱਗੀ।
ਠੀਕ ਆ। ਠੀਕ ਹੈ ਜੀ।
ਦੋ ਹਜ਼ਾਰ ਨੌ ਮਾਡਲ ਆ, ਇੰਜਨ ਗੀਅਰ ਦਾ ਫੁੱਲ ਚੰਗਾ ਹੈਗਾ।
ਹੂੰ।
ਟਾਇਰ ਸਾਹਮਣੇ ਦੇ ਸੀ ਨੱਬੇ ਪਚਾਨਵੇਂ ਪੈਸੇ ਹੈਗੇ ਆਗੇ।
ਹੈਗੇ ਆ।
ਡਿਮਾਂਡ ਇਹਦੀ ਦੋ ਲੱਖ ਤਰਾਨਵੇਂ ਹਜ਼ਾਰ ਆ। ਇਹ ਇੱਕ ਹੀ ਰੇਟ ਯੈਸ ਨੋ ਵਾਲਾ ਰੇਟ ਆ, ਦੋ ਲੱਖ ਤੇ ਪੈਂਹਠ ਹਜ਼ਾਰ ਦਾ ਰੇਟ ਦੇ ਦਿਆਂਗੇ ਜਿਹੜਾ ਕੋਈ ਸੱਜਣ ਮਿੱਤਰ ਆਪਣੀ ਵੀਡੀਓ ਦੇਖ ਕੇ ਸ਼ੇਅਰ ਕਰਕੇ ਆਉਂਦਾ ਹੈਗਾ।
ਠੀਕ ਆ।
ਹਾਂਜੀ ਹਾਂਜੀ।
ਦੋ ਤਰਾਨਵੇਂ ਬਾਈ ਮੰਗਿਆ ਸੀਗਾ ਤੇ ਦੋ ਪੈਂਹਠ ਦੇ ਵਿੱਚ ਦੇ ਦੋਗੇ?
ਹਾਂ, ਦੋ ਲੱਖ ਪੈਂਹਠ ਹਜ਼ਾਰ ਦਾ ਹਾਂ ਨਾ ਚ ਦੇਣ ਵਾਲਾ ਰੇਟ ਆ। ਇੱਕ ਪਤਾ ਕੀ ਹੁੰਦਾ ਹੈਗਾ, ਕਈ ਉਦੋਂ ਬਾਅਦ ਨਾ ਆਪਣੀ ਵੀਡੀਓ ਦੇਖ ਕੇ ਫੋਨ ਕਰ ਲੈਂਦੇ ਹੈਗੇ।
ਹਾਂ ਹਾਂ ਹਾਂ।
ਉਦੋਂ ਬਾਅਦ ਜਦੋਂ ਆਪਾਂ ਹੁਣ ਰੇਟ ਆ ਚੀਜ਼ ਵੀ ਦਿਖਾਤੀ ਹਨਾ, ਰੇਟ ਵੀ ਦੱਸਤਾ, ਉਦੋਂ ਬਾਅਦ ਪੁੱਛਣਗੇ ਵੀ ਬਾਈ ਕਿੰਨੇ ਦਾ ਹੋ ਜਾਊਗਾ।
ਜੀ। ਕਿੰਨੇ ਦਾ ਹੋ ਜਾਊਗਾ? ਹਾਂ,
ਇਹ ਮੰਨ ਕੇ ਚੱਲੋ ਵੀ ਆਪਾਂ ਦੇਣ ਵਾਲੇ ਰੇਟ ਦੱਸਿਆ। ਹਾਂ ਚਲੋ ਕੋਈ ਗੱਲ ਨਹੀਂ, ਜਿਵੇਂ ਮੌਕੇ ਤੇ ਆਉਂਦਾ ਹਨਾ ਬੰਦੇ ਦਾ ਅੱਡੋ ਅੱਡ ਮੋੜਿਆ ਨਹੀਂ ਜਾਂਦਾਗਾ ਕਿ ਮੌਕੇ ਤੇ ਮਾਣ ਤਾਣ ਕੀ ਹੁੰਦਾਗਾ, ਛੋੜ ਛੱਪਾ ਹੋ ਜਾਂਦਾ ਕੋਈ ਹਜ਼ਾਰ ਦੋ ਹਜ਼ਾਰ ਹਨਾ, ਕੋਈ ਇਹਦੇ ਚ ਬਾਹਲਾ ਫਰਕ ਨਹੀਂ ਹੁੰਦਾਗਾ।
ਮੋੜਿਆ ਨਹੀਂ ਜਾਂਦਾ ਜੀ।
ਕਈ ਉਦੋਂ ਬਾਅਦ ਕਹਿ ਦਿੰਦੇ ਆ ਬਈ ਵੀਹ ਘੱਟ ਹੋ ਜੂ, ਤੀਹ ਘੱਟ ਹੋ ਜੂ, ਪੰਜਾਹ ਘੱਟ ਹੋ ਜੂ।
ਹੂੰ।
ਉਹਨਾਂ ਨੂੰ ਵੀਰਾਂ ਨੂੰ ਹੱਥ ਬੰਨ ਕੇ ਬੇਨਤੀ ਆ ਵੀ ਉਹ ਭਾਵੇਂ ਕੋਈ ਗੱਲ ਨਹੀਂ, ਆਪਦਾ ਪਹਿਲਾਂ ਟਰਾਈ ਕਰਿਆ ਹੁਣ।
ਬੇਨਤੀ ਆ ਜੀ ਬਈ।
ਹਾਂ ਵੀ ਚੀਜ਼ ਨਾਲ ਕੰਪੇਅਰ ਕਰ ਲਿਆ ਕਰਨ ਵੀ ਉਹੋ ਜਿਹੀ ਚੀਜ਼ ਹੈਗੀ ਹੈਗੀ ਹਨਾ, ਤੇ ਫੇਰ ਆਪਣੇ ਕੋਲੇ ਆਉਣ, ਫੇਰ ਰੇਟ ਲਾਉਣ।
ਹੈਗੀ ਆ। ਹਾਂ ਹਾਂ, ਬਿਲਕੁਲ ਬਾਈ। ਲੈ ਵੀ ਚੰਗੀ ਤਰ੍ਹਾਂ ਨਾ ਵੀਡੀਓ ਬਣਾਉਣ ਦਾ ਇਹੀ ਮਤਲਬ ਹੁੰਦਾ ਵੀ ਤੁਸੀਂ ਚੀਜ਼ ਨੂੰ ਚੰਗੀ ਤਰ੍ਹਾਂ ਦੇਖ ਲਓ।
ਹਾਂਜੀ ਹਾਂ ਹਾਂ।
ਠੀਕ ਆ, ਆਪਾਂ ਥੋੜਾ ਜਿਹਾ ਟਾਈਮ ਤਾਂ ਲਾ ਦਿੰਦੇ ਆ ਵੀਡੀਓ ਤੇ।
ਬਾਕੀ ਪਤਾ ਕੀ ਹੈਗਾ ਨਾ, ਜਿਹੜਾ ਆਪਣੇ ਕੋਲੇ ਟਰੈਕਟਰ ਹੈਗਾ, ਆਪਣੇ ਟਰੈਕਟਰ ਤੇ ਤਾਂ ਮੰਨ ਕੇ ਚੱਲੋ ਵੀ ਦਸ ਪੰਦਰਾਂ ਹਜ਼ਾਰ ਦੀ ਤਾਂ ਸਾਰੀ ਅਸੈਸਰੀ ਕੰਪਲੀਟ ਮਿਲਦੀ ਹੈਗੀ।
ਹਾਂ ਬਿਲਕੁਲ
ਕੋਈ ਬੰਪਰ ਨਹੀਂ ਘੱਟ ਮਿਲਦਾਗਾ, ਕੋਈ ਟਾਪ ਲਿੰਕ, ਕੋਈ ਛਤਰੀ, ਕੋਈ ਇੰਡੀਕੇਟਰ ਦਾ ਸੀਸਾ ਵੀ। ਕਹਿਣ ਦਾ ਭਾਵ ਵੀ ਦਸ ਤੋਂ ਪੰਦਰਾਂ ਹਜ਼ਾਰ ਰੁਪਈਆ ਤਾਂ ਆਪਣੀ ਅਸੈਸਰੀ ਤੇ ਲੱਗਿਆ ਹੁੰਦਾ ਟਰੈਕਟਰ ਦਾ ਮਗਰ।
ਬਿਲਕੁਲ ਬਾਈ, ਬਿਲਕੁਲ। ਹੁਣ ਸੋਨੀ ਛੱਤੀ ਦੀ
ਹਾਂਜੀ ਹਾਂਜੀ। ਇਹ ਦੋ ਹਜ਼ਾਰ ਚੌਦਾਂ ਮਾਡਲ ਆ, ਚਾਰ ਲੱਖ ਸਤਾਨਵੇਂ ਹਜ਼ਾਰ ਡਿਮਾਂਡ ਆ। ਇਹ ਟਰੈਕਟਰ ਵੀ ਰੰਗ ਪੇਂਟ ਦਾ ਓਰੀਜਨਲ ਆਗਾ ਸਾਰਾ, ਮਾੜੀ ਮੋਟੀ ਕਿਤੋਂ ਨਟਾਂ ਬੋਲਟਾਂ ਦੀ ਕਾਲੇ ਰੰਗ ਦੀ ਹੋਈ ਹੈਗੀ।
ਹਾਂ, ਟੱਚਿੰਗ ਹੂੰ
ਥ੍ਰੀ ਸਪੀਡ ਆਗਾ, ਨਵੇਂ ਟਾਇਰ ਆ ਗਏ, ਨੱਬੇ ਪੈਸੇ ਚੌਂਕੜੇ ਨੱਬੇ ਪੈਸੇ ਹੀ ਆ, ਡਬਲ ਡਿਸਟ੍ਰੀਬਿਊਟਰ ਆ, ਤੇਲ ਬ੍ਰੇਕਾਂ, ਰਿਵਰਸ ਪੀਟੀਓ।
ਹਾਂ।
ਹਾਂਜੀ।
ਲਓ ਜੀ। ਤੇ
ਇਹਦੀ ਡਿਮਾਂਡ ਇਹਦੀ ਡਿਮਾਂਡ ਹੈਗੀ ਚਾਰ ਲੱਖ ਸਤਾਨਵੇਂ ਹਜ਼ਾਰ।
ਹਾਂ।
ਇਹਦਾ ਰੇਟ ਮੰਨ ਕੇ ਚੱਲੋ ਵੀ ਚਾਰ ਲੱਖ ਤੇ ਸੱਠ ਹਜ਼ਾਰ ਦਾ ਰੇਟਰ ਦੇ ਦਿਆ। ਕਹਿਣਾ ਪੈਂਹਠ ਸੀ, ਚੱਲ ਅੱਜ ਡਿਸਕਾਊਂਟ ਹੀ ਆ ਪੰਜ ਹਜ਼ਾਰ ਰੁਪਏ, ਜਿਹੜਾ ਵੀ ਆਪਣੀ ਵੀਡੀਓ ਦੇਖ ਕੇ ਆਉਂਦਾ ਹੈਗਾ।
ਸ਼ੇਅਰ ਕਰਕੇ ਆਉਂਦਾ।
ਹਾਂ ਹਾਂ ਹਾਂਜੀ।
ਠੀਕ ਹੈ ਜੀ। ਲਓ ਬਾਈ, ਸੱਠ ਦਾ, ਠੀਕ ਆ, ਚਾਰ ਸੱਠ ਦਾ ਬਾਈ ਵਰਗੇ ਦੇ ਦੇਣਗੇ। ਲਓ ਜੀ।
ਹਾਂ, ਨਾ ਜੀ ਆ ਬਸ। ਹਾਂ, ਉਹੀ ਗੱਲ ਆਪਾਂ ਰਿਪੀਟ ਕਰਦੇ ਚੰਗੇ ਨਹੀਂ ਲੱਗਦੇ, ਦੁਬਾਰੇ ਕਹਿੰਦੇ ਵੀ ਹਾਂ ਇਦੋਂ ਵੱਧ ਆ ਕੇ ਇਦੋਂ ਕਿੰਤੂ ਪਰੰਤੂ ਨਾ ਕਰੇ, ਕਹਿਣ ਦਾ ਭਾਵ ਆ।
ਇਹ ਤੋਂ ਬਾਅਦ ਡਿਸਕਾਊਂਟ ਹੋਣਾ ਨਹੀਂ।
ਹਾਂ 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 ਮੌਕੇ ਤੇ ਆਗਾ ਬੰਦਾ ਦੇਖ ਕੇ, ਆਈ ਨਹੀਂ ਪਤਾ ਵੀ ਆਪਾਂ ਪੰਜ ਹਜ਼ਾਰ ਵੀ ਛੋੜ ਕਰ ਦਈਏ, ਆਈ ਨਹੀਂ ਪਤਾ ਵੀ ਹਜ਼ਾਰ ਦੋ ਹਜ਼ਾਰ ਵੀ, ਹਨਾ, ਅੱਡੋ ਅੱਡ ਰੇਟਾਂ ਦਾ ਹਿਸਾਬ ਕਿਤਾਬ ਹੁੰਦਾ।
ਹਾਂ ਹਾਂ ਹਾਂ, ਠੀਕ ਹੈ ਜੀ। ਹਾਂ ਹਾਂ, ਬਿਲਕੁਲ ਜੀ, ਬਿਲਕੁਲ।
ਇਹ ਬਾਰਾਂ ਬਟੇ ਤੇਰਾਂ, ਕਾਪੀ ਤੇਰਾਂ ਦੀ ਆ, ਮਾਰ ਕੇ ਬਾਰਾਂ ਦੇ ਆ।
ਲਓ ਬਾਈ, ਸੱਠ। ਠੀਕ ਆ।
ਇਹ ਟਰੈਕਟਰ ਆਲ ਓਰੀਜਨਲ ਆਗਾ।
ਹੂੰ।
ਬਾਕੀ ਇਹਦੀ ਨਾ ਮਗਰਾੜਾਂ ਦੇ ਵਿੱਚੋਂ ਚਮਕ ਚਮਕ ਚੈੱਕ ਕਰਵਾ ਦਿਓ।
ਠੀਕ ਆ।
ਅਜੇ ਤੱਕ ਟਰੈਕਟਰ ਦੇ ਨਾ ਪਹਿਲੇ ਪਾਸੇ ਨਾ ਚਿੱਟਾਂ ਚੁੱਟਾਂ ਵੀ ਉਵੇਂ ਲੱਗੀਆਂ ਪਈਆਂ ਮਗਰਾੜਾਂ ਦੇ ਵਿੱਚ, ਸਟਿੱਕਰ ਸਟੁੱਕਰ ਸਾਰਾ ਇਹ ਤੋਂ ਲੈ ਕੇ ਜ਼ੈਡ ਤੱਕ ਰੇ ਨਾਲ ਟਰੈਕਟਰ ਹੈਗਾ।
ਹਾਂ। ਹੂੰ।
ਫੁੱਲ ਟੌਪ ਮਾਡਲ ਆ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ, ਰਿਵਰਸ ਪੀਟੀਓ ਦਾ।
ਠੀਕ ਆ।
ਸੁਪਰ ਮੈਕਸ ਚ ਆ ਗਿਆ ਇਹ।
ਜੀ।
ਹਾਂਜੀ।
ਤੇ ਸੋਨੀ ਬਾਈ, ਇਹਦੀ ਡਿਮਾਂਡ?
ਇਹਦੀ ਡਿਮਾਂਡ ਚਾਰ ਲੱਖ ਦਸ ਹਜ਼ਾਰ ਆ।
ਠੀਕ ਆ।
ਇਹਦਾ ਜੇਕਰ ਕੋਈ ਆਪਣੇ ਸੱਜਣ ਮਿੱਤਰ ਵੀਡੀਓ ਦੇਖ ਕੇ ਸ਼ੇਅਰ ਕਰਕੇ ਆਉਂਦਾ, ਉਹਦੇ ਵਾਸਤੇ ਇਹ ਟਰੈਕਟਰ ਦੇ ਦਿਆਂਗੇ ਆਪਾਂ ਇੱਕ ਹੀ ਰੇਟ ਤਿੰਨ ਲੱਖ ਤੇ ਪਚੱਤਰ ਹਜ਼ਾਰ ਦਾ ਸੌਦਾ ਹੋਊਗਾ ਇਹਦਾ ਇਦੋਂ।
ਤਿੰਨ ਪਝੱਤਰ ਦਾ, ਮਤਲਬ ਕਿ ਪੈਂਤੀ ਹਜ਼ਾਰ ਰੁਪਇਆ ਡਿਸਕਾਊਂਟ ਆ।
ਹਾਂ, ਇਹ ਜਿਹੜੇ ਇੱਕ ਚੀਜ਼ ਆਹ ਦੇਖ ਲੈ, ਵਿੱਚੋਂ ਚਿੱਟਾਂ ਚੁੱਟਾਂ ਉਵੇਂ ਆ। ਬਾਕੀ ਜਿਹੜੇ ਆਪਾਂ ਰੇਟ ਦੱਸੀ ਜਾਂਦੇ ਨਾ, ਇਹ ਆਪਣੇ ਇਕੱਲੇ ਟਰੈਕਟਰਾਂ ਦੇ ਆ ਗਏ, ਇਹਦੇ ਵਿੱਚ ਕੱਟਾ ਕਟਾਈ ਵਾਲੇ ਦੀ ਕਟਿੰਗ ਵਾਲਾ ਇਹ ਨਹੀਂ ਹੋਣੇ।
ਠੀਕ ਆ।
ਕਿਉਂ ਇਹ ਆਪਾਂ ਮੰਨ ਕੇ ਚੱਲੋ ਵੀ ਡਿਸਕਾਊਂਟ ਜਿਹੜੇ ਨਗਦ ਟਰੈਕਟਰ ਵੇਚਣ ਵਾਲੇ ਹੀ ਦੱਸੇ ਆਗੇ। ਕਈ ਵੀਰ ਭਾਈ ਕੀ ਕਹਿੰਦੇ, ਆਪਣੇ ਕੋਲ ਟਰੈਕਟਰਾਂ ਵਿੱਚ ਕਟਾਉਣਾ, ਫਿਰ ਭਾਈ ਉਹੋ ਜਿਹਾ ਰੇਟ ਹੋ ਜਾਂਦਾ ਹੈਗਾ, ਹਨਾ।
ਫਿਰ ਉਹ ਜਾ ਹੋ ਜਾਊਗਾ। ਠੀਕ ਆ।
ਕਈ ਪਤਾ ਕੀ ਹੁੰਦੇ ਆ ਕਿ ਆਪਦੀ ਡੇਢ ਲੱਖ ਵਾਲੀ ਚੀਜ਼ ਕਹਿੰਦੇ ਵੀ ਸਾਡੀ ਦੋ ਦੀ ਕੱਟ, ਉਹ ਫਿਰ ਦੋ ਲੱਖ ਦੀ ਕੱਟੀ ਤਾਂ ਜਾਊਗੀ, ਗੱਲ ਕਰ ਫਿਰ ਇੱਧਰੋਂ ਵੱਧ ਜਾਂਦੀ ਹੈ, ਹਨਾ।
ਹਾਂ ਹਾਂ, ਬਿਲਕੁਲ।
ਜੇ ਇਹ ਰੇਟ 'ਚ ਭਾਲ ਕੇ ਆਪਦੀ ਚੀਜ਼ ਉਹ ਕਰਾਉਣੀ ਆ, ਫੇਰ ਮੰਨ ਕੇ ਚੱਲੋ ਵੀ ਹਾਂ ਹਾਂ, ਮੌਕੇ ਤੇ ਮੌਕੇ ਤੇ।
ਚਲੋ ਸਾਰੀ ਗੱਲਬਾਤ ਮੌਕੇ ਤੇ ਹੋ ਜਾਊਗੀ। ਠੀਕ ਹੈ ਨਾ, ਮੌਕੇ ਤੇ ਹੋ ਜਾਊਗੀ। ਜੇ ਹੁਣ ਕੋਈ ਕਟਾਉਣਾ ਚਾਹੁੰਦਾ ਯਾਰ, ਫਿਰ ਉਸ ਹਿਸਾਬ ਦਾ ਰੇਟ ਹੋ ਜਾਊਗਾ, ਹਨਾ।
ਹਾਂ ਹਾਂ ਹਾਂ, ਕੱਟਿਆ ਜਾਊਗਾ, ਰੇਟ ਟੂ ਰੇਟ ਕੱਟਿਆ ਜਾਊਗਾ। ਹਾਂ, ਬਾਕੀ ਇੰਨਾ ਅਗਲੇ ਦਾ ਉਹ ਹੈਗਾ, ਆਫਰ ਹੈਗਾ, ਆਪਾਂ ਨੂੰ ਭਾਵੇਂ ਵੇਚ ਕੇ ਪੈਸੇ ਦੇ ਦੇ, ਜੇ ਕਿਸੇ ਦੀ ਚੀਜ਼ ਵੱਧ ਪੈਸਿਆਂ ਦੀ ਵਿਕਦੀ ਹੈਗੀ, ਹਨਾ, ਕੋਈ ਗੱਲ ਨਹੀਂ, ਆਪਣੇ ਤੋਂ ਸਮਾਂ ਲੈ ਲੇ ਨਿਸ਼ਚਿਤ ਵੀ ਅੱਠ ਦਿਨਾਂ ਨੂੰ, ਦਸ ਦਿਨਾਂ ਨੂੰ, ਬਾਰਾਂ ਦਿਨਾਂ ਨੂੰ, ਪੰਦਰਾਂ ਦਿਨਾਂ ਨੂੰ ਵੇਚ ਕੇ ਪੈਸੇ ਦੇ ਦੇ, ਆਪਾਂ ਵੇਚ ਕੇ ਪੈਸੇ ਵੀ ਲੈ ਲਾਂਗੇ।
ਹਾਂ, ਠੀਕ ਆ ਜੀ। ਠੀਕ ਆ ਬਾਈ।
ਹਾਂਜੀ ਹਾਂ।
ਹੁਣ ਆਪਾਂ ਜਿਹੜਾ ਨੈਕਸਟ ਟਰੈਕਟਰ ਆ ਉਹ ਦਿਖਾਉਣ ਲੱਗੇ ਆ।
ਉਹ ਫਾਰਮ ਸੱਠ।
ਹਾਂ, ਲੈ ਬਾਈ, ਫਾਰਮ ਸੱਠ ਦਿਖਾਉਣ ਲੱਗੇ ਆ ਭਰਾ। ਕਨੋਪੀ ਵਗੈਰਾ ਬਾਈ ਲੱਗੀ ਹੋਈ ਆ। ਪਹਿਲਾਂ ਕੰਡੀਸ਼ਨ ਚੈੱਕ ਕਰ ਲਓ। ਹੁਣ ਬਾਈ ਸੋਨੀ ਦੇ ਪਹਿਲਾਂ ਮਾਡਲ ਦੀ ਗੱਲ ਕਰੀਏ ਜੀ।
ਇਹ ਇਹ ਦੋ ਹਜ਼ਾਰ ਗਿਆਰਾਂ ਮਾਡਲ ਆ, ਸੁਪਰ ਮੈਕਸ ਚ ਆ ਗਿਆ ਇਹ, ਫੁੱਲ ਟੌਪ ਮਾਡਲ ਆ, ਤੇਲ ਬ੍ਰੇਕਾਂ, ਰਿਵਰਸ ਪੀਟੀਓ ਵੀ, ਕਹਿਣ ਦਾ ਆਪਾਂ ਵੀ ਫੁੱਲ ਟੌਪ ਆ ਗਿਆਰਾਂ ਦਾ।
ਹਾਂ, ਫੁੱਲ ਟੌਪ ਆ ਜੀ।
ਤੇਲ ਬ੍ਰੇਕਾਂ ਵੀ ਆ, ਪਾਵਰ ਸਟੀਅਰਿੰਗ ਵੀ ਆ, ਰਿਵਰਸ ਪੀਟੀਓ ਵੀ ਆ, ਟਾਇਰਾਂ ਦਾ ਬਿੱਲ ਵੀ ਮਿਲ ਜੂਗਾ, ਚੌਂਕੜਾ ਨਵਾਂ ਆ, ਮਗਰਲੇ ਨਵੇਂ ਵਾਲੇ ਅੱਸੀ ਪੈਸੇ ਆ ਗਏ।
ਹਾਂ,
ਡਿਮਾਂਡ ਇਹਦੀ ਤਿੰਨ ਲੱਖ ਪਚਾਨਵੇਂ ਹਜ਼ਾਰ।
ਤਿੰਨ ਪਚਾਨਵੇਂ।
ਹਾਂਜੀ।
ਠੀਕ ਆ।
ਇਹ ਆਪਾਂ ਇੱਕ ਰੇਟ ਟਰੈਕਟਰ ਦੇ ਦਿਆਂਗੇ ਜੀ ਤਿੰਨ ਲੱਖ ਤੇ ਇੱਕ ਹੀ ਰੇਟ ਸੱਠ ਹਜ਼ਾਰ ਦਾ ਸੌਦਾ ਹੋਊਗਾ।
ਤਿੰਨ ਸੱਠ ਦਾ।
ਹਾਂ, ਬਾਕੀ ਸਮਾਨ ਸਮੂਨ ਪੂਰਾ ਚੰਗਾ ਲੱਗਿਆ ਹੋਇਆ।
ਠੀਕ ਆ।
ਹਾਂ, ਜਿਵੇਂ ਜਿਹੜਾ ਟਾਪ ਲਿੰਕ ਇਹਦੇ ਮਗਰ ਹੈ ਨਹੀਂ, ਟਾਪ ਲਿੰਕ ਵਧੀਆ ਰੇ ਨਾਲ ਮਿਲ ਜੂਗੀ ਆਪਾਂ ਨੂੰ।
ਠੀਕ ਆ।
ਹਾਂਜੀ ਹਾਂਜੀ।
ਲਓ ਬਾਈ, ਮਰਗਾੜ ਮਰਗੂੜ ਬਾਈ ਚੰਗੀ ਤਰ੍ਹਾਂ ਦੇਖ ਲਓ। ਪਰਲੀ ਸਾਈਡ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਹੁਣ। ਲਓ ਜੀ, ਲੈ ਬਾਈ।
ਬਾਕੀ ਇੱਕ ਫਾਰਮ ਟਰੈਕ ਇਹਦੀ ਡਿਟੋ ਕਾਪੀ ਇੱਕ ਆਪਣੇ ਕੋਲੇ ਹੋਰ ਵੀ ਹੈਗੀ ਆ।
ਫਾਰਮ ਟਰੈਕ ਸੱਠ ਬਾਈ ਇੱਕ ਹੋਰ ਖੜਾ ਹੈਗਾ।
ਹਾਂ, ਇਹਦੀ ਡਿਟੋ ਕਾਪੀ ਹੈ।
ਇਹ ਵੀ ਦਿਖਾਈਏ ਫਿਰ।
ਹਾਂ, ਦਿਖਾ ਦਿਓ, ਨਹੀਂ ਤਾਂ ਬਸ ਉਹੀ ਚੀਜ਼ ਹੀ ਆ।
ਡਿਟੋ ਕਾਪੀ ਆ ਹਨਾ?
ਇਹ ਲੈ ਜੇ, ਉਹ ਲੈ ਜੇ, ਇੱਕ ਚੀਜ਼ ਹੀ ਆ।
ਸੇਮ ਹੀ ਆ। ਲੈ ਬਾਈ, ਇਹ ਕਿਹੜਾ ਮਾਡਲ ਆ? ਗਿਆਰਾਂ ਹੀ ਮਾਡਲ ਆ?
ਇਹ ਗਿਆਰਾਂ।
ਤੇ ਡਿਮਾਂਡ ਹੈਗੀ ਆ ਤਿੰਨ ਅਠਾਸੀ?
ਹਾਂ।
ਤਿੰਨ ਅਠਾਸੀ ਡਿਮਾਂਡ ਆ ਬਾਈ। ਤੇ ਬਾਈ
ਇਹ ਇਹਨਾਂ ਦਾ ਦੋਨਾਂ ਦਾ ਰੇਟ ਸੇਮ ਹੀ ਹੈਗਾ, ਜਿੰਨਾ ਉਹਦਾ ਦੱਸਿਆ ਸੀ ਉਹਨੇ ਦੇ ਹੀ ਇਹ ਹੈਗਾ।
ਠੀਕ ਆ।
ਉਹੀ ਸੇਮ ਹੀ ਡਿਟੋ ਕੰਡੀਸ਼ਨ ਹੀ ਇਹਦੀ ਹੈਗੀ।
ਹਾਂ ਹਾਂ ਕਨੋਪੀ ਵਗੈਰਾ ਬਾਈ ਲੱਗੀ ਹੋਈ ਆ।
ਹਾਂ, ਟਾਇਰ ਨਵੇਂ ਹੈਗੇ।
ਤੇ ਇੰਜਨ ਉਂਜਨ ਦਾ ਓਕੇ ਹੈ ਜੀ?
ਉਹ ਉਹ ਭਾਵੇਂ ਵਾਹ ਕੇ ਤਸੱਲੀ ਕਰ ਲੈ।
ਠੀਕ ਆ।
ਇੰਜਨ ਗੇਅਰ ਪੱਖੋਂ ਕੋਈ ਉਹ ਨਹੀਂ ਕਮੀ।
ਲਗਭਗ ਸੇਮ ਹੀ ਡਿੱਟੋ ਕਾਪੀ ਆ ਬਾਈ, ਜਿੰਨੇ ਟਾਇਰ ਇਹਦੇ ਸੇਮ ਆ ਨਾ।
ਜੇ ਕਿਸੇ ਨੇ ਇੱਕ ਇੱਕ ਆਫਰ ਹੈਗਾ, ਜੇ ਕਿਸੇ ਨੇ ਇੱਕ ਘਰ ਦੇਣੇ ਜਾਂ ਚਾਚੇ ਤਾਏ ਨੇ ਲੈ ਕੇ ਆਣਾ, ਉਹਨਾਂ ਨੂੰ ਡਿਸਕਾਊਂਟ ਪੰਜ ਪੰਜ ਹਜ਼ਾਰ ਰੁਪਇਆ ਕਰ ਦਿਆਂਗੇ।
ਹਾਂ, ਪੰਜ ਪੰਜ ਹਜ਼ਾਰ ਰੁਪਇਆ ਐਕਸਟਰਾ ਡਿਸਕਾਊਂਟ ਹੋ ਜਾਊਗਾ।
ਹਾਂ, ਦੋਨਾਂ ਨੇ ਕਿਸੇ ਨੇ ਇਕੱਠੇ ਲੈ ਕੇ ਜਾਣੇ ਆ।
ਹਾਂ, ਡਿਸਕਾਊਂਟ ਕਰਕੇ ਕਿੰਨੇ ਦਾ ਦੱਸਿਆ ਸੀਗਾ?
ਹਾਂ, ਉਹ ਆਓ ਤਿੰਨ ਲੱਖ ਸੱਠ ਸੱਠ ਹਜ਼ਾਰ ਦੇ ਆਖਿਆ ਸੀ ਕਿ ਪੈਂਹਠ ਪੈਂਹਠ ਸੱਠ ਸੱਠ ਦੇ ਆਖਿਆ, ਕੋਈ ਗੱਲ ਨਹੀਂ, ਪੰਜ ਪੰਜ ਹਜ਼ਾਰ ਰੁਪਇਆ ਹੋਰ ਘੱਟ ਦੇ ਦਾਂਗੇ ਜੇ ਕਿਸੇ ਨੇ ਇੱਕ ਘਰ ਨੇ ਲੈ ਕੇ ਆਣੇ।
ਠੀਕ ਹੈ। ਹਾਂ,
ਬਾਕੀ ਉਹ ਵੀ ਭਾਵੇਂ ਬਦਲ ਕੇ ਇੱਕ ਦੂਜੇ ਦੇ ਘਰੇ ਲਾਇਆ ਕਰਨ, ਗੱਲ ਕਰੇ ਇਹਨਾਂ ਦੀ ਪਛਾਣ ਨਹੀਂ ਆਉਂਦੀ ਵੀ ਉਹ ਤੇਰਾ ਕਿ ਉਹ ਮੇਰਾ।
ਪਛਾਣ ਨਹੀਂ ਆਉਂਦੀ ਜਿਵੇਂ ਸਕੇ ਭਰਾ ਹੈ, ਸਕੇ ਭਰਾ।
ਹਾਂ ਹਾਂ
ਲੈ ਬਾਈ, ਤੇ ਸੋਨੀ ਬਾਈ ਹੁਣ ਆਪਾਂ ਜਿਹੜਾ ਨੰਬਰ ਆ ਉਹ ਸ਼ੇਅਰ ਕਰ ਦਿਓ।
ਹਾਂਜੀ, ਫੋਨ ਨੰਬਰ ਆਪਣਾ ਨੋਟ ਕਰ ਲਓ, ਚੁਰਾਨਵੇਂ ਛੇ ਸੌ ਚਾਲੀ ਜ਼ੀਰੋ ਤੇਈ ਪੰਜਾਹ, ਨੌਂ ਚਾਰ ਛੇ ਚਾਰ ਜ਼ੀਰੋ ਜ਼ੀਰੋ ਦੋ ਤਿੰਨ ਪੰਜ ਜ਼ੀਰੋ।
ਇੱਥੇ ਹੀ ਆ ਜਾਓ ਮਾੜਾ ਜਿਹਾ। ਹਾਂ,
ਬਾਕੀ ਜੇ ਕਿਸੇ ਨੇ ਲੋਨ ਕਰਵਾਉਣਾ, ਆਪਾਂ ਲੋਨ ਕਰਵਾ ਕੇ ਵੀ ਦੇ ਦਾਂਗੇ ਆਸਾਨ ਕਿਸ਼ਤਾਂ ਤੇ।
ਠੀਕ ਆ ਬਾਈ,
ਬਾਕੀ ਜੇ ਕਿਸੇ ਨੇ ਨਗਦ ਲੈਣਾ ਜਾਂ ਵਿੱਚ ਕਟਾਉਣਾ ਹੈਗਾ, ਕੋਈ ਗੱਲ ਨਹੀਂ, ਵਿੱਚ ਕਟਿੰਗ ਵੀ ਕਰ ਲਾਂਗੇ।
ਠੀਕ ਆ ਬਾਈ, ਠੀਕ ਆ, ਠੀਕ ਆ ਬਾਈ ਸੋਨੀ, ਫਿਰ ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ, ਧੰਨਵਾਦ ਜੀ ਬਹੁਤ ਬਹੁਤ।